ਹੈਲੋ, ਹਾਂ ਭੋਲਾ ਹੀ ਬੋਲਦਾ? ਯਾਰ ਤੈਨੂੰ ਡਰਾਈਵਰ ਬਾਰੇ ਕਿਹਾ ਸੀ। ਹਫ਼ਤਾ ਤਾਂ ਯਾਰ ਬਹੁਤ ਦੂਰ ਆ, ਆਪਣਾ ਜਾ ਰਿਹਾ, ਉਹ ਤੰਗ ਕਰਦਾ, ਉਹਨੂੰ ਹਟਾਉਣਾ ਮੈਂ। ਤੂੰ ਛੇਤੀ ਦੇ ਦੇ ਬੰਦਾ ਯਾਰ। ਉਹ ਯਾਰ ਗੱਲ ਤਾਂ ਕੀ ਆ, ਹਰੇਕ ਵਾਰੀ ਤਨਖਾਹ ਨੂੰ ਕਹਿ ਦਿੰਦਾ ਵਧਾ ਦੇ, ਹਜ਼ਾਰ ਵਧਾ ਦਿਓ ਜੀ, ਪੰਜ ਸੌ ਵਧਾ ਦਿਓ। ਨਹੀਂ ਯਾਰ, ਫੇਰ ਵੀ ਹੁਣ ਗੱਡੀਆਂ ਨੂੰ ਆਪਾਂ ਨੂੰ ਕਿੰਨਾ ਕੁ ਪ੍ਰੋਫਿਟ ਆ। ਨੂੰ ਭੇਜ ਦੇ ਉਹਨੂੰ, ਮੈਨੂੰ ਲੱਗ ਕਹਿ ਦੇ ਮੈਂ ਨਹੀਂ ਚੱਲ ਲਾਇਸੈਂਸ ਲੂਸੈਂਸ ਨੂੰ ਕੌਣ ਪੁੱਛਦਾ ਯਾਰ, ਅੱਧੋਂ ਬਾਹਲਿਆਂ ਕੋਲ ਹੈ ਨਹੀਂ, ਦੱਬੀ ਫਿਰਦੇ ਆ। ਕੋਈ ਨਹੀਂ ਕੋਈ ਦੇਖੀ ਜਾਊ ਯਾਰ, ਛੇ ਹਜ਼ਾਰ ਕੋਈ ਨਾ, ਵੱਧ ਨਹੀਂ ਹੈਗਾ, ਕੋਈ ਨਾ ਇੰਨੀ ਕਰ ਦਾਂਗੇ, ਠੀਕ ਆ।
ਅੱਜ ਤਾਂ ਸਿਰਫ ਮੇਰਾ ਪੇਪਰ ਸੀਗਾ, ਇਸ ਲਈ ਕੋਈ ਕਲਾਸ ਨਹੀਂ। ਚਲ ਆ ਜਾ, ਹੁਣ ਚੱਲੀਏ। ਚੱਲ ਆ ਗਿਆ ਟਿਊਸ਼ਨ।
ਉਹ ਵੀ ਜਦੋਂ ਜਵਾਕੋ ਆ ਗਿਆ ਠੰਡਾ ਅੱਡਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਧਿਆਨ ਨਾਲ ਜਾਓ ਪੁੱਤ, ਧਿਆਨ ਨਾਲ।
ਠੀਕ ਆ ਪਾਪਾ, ਤੂੰ ਟੈਨਸ਼ਨ ਨਾ ਲੈ। ਠੀਕ ਆ ਮਾਮਾ, ਟੈਨਸ਼ਨ ਨਾ ਲੈ।
ਹਾਂ ਹਾਂ ਪੁੱਤ, ਤਾਂ ਛੋਟੀ ਕੁੜੀ ਦਾ ਧਿਆਨ ਰੱਖਿਆ ਕਰ।
ਚੰਗਾ ਚੰਗਾ ਪਾਪਾ, ਚੰਗਾ ਚੰਗਾ।
ਮਾਲਕਾ ਅੱਜ ਗੱਲ ਬਣਾ ਦੀ, ਅੱਜ ਸਰਦਾਰ ਸਾਹਿਬ ਘਰੇ ਮਿਲ ਜਾਣ। ਲੱਗਦੀ ਤੇ ਗੱਡੀ ਖੜੀ ਆ ਉਹਨਾਂ ਦੀ, ਤੇ ਘਰੇ ਮਿਲ ਜਾਣ ਤਾਂ ਤਨਖਾਹ ਦੀ ਗੱਲ ਕਰੀਏ। ਬੜਾ ਅੱਜ ਖਰਚੇ ਕਰਨੀ ਬੜਾ ਤੰਗ ਆ ਮੈਂ। ਹਾਏ ਰੱਬਾ, ਗੱਡੀ ਦਾ ਕਿਹਨੇ ਖੁੱਲਾ ਛੱਡਤਾ ਸਾਨੂੰ। ਹਿਸਾਬ ਕਿਤਾਬ ਵੀ ਦੱਸਣਾ ਵਾ ਸਰਦਾਰ ਸਾਹਿਬ ਨੂੰ। ਡੀਜ਼ਲ ਅੱਜ ਗੱਲ ਕਰ ਹੀ ਲੈਣੀ ਹੈ ਸਾਰੀ, ਜੇ ਅੱਜ ਘਰੇ ਮਿਲ ਜਾਣ ਅੱਜ ਤਨਖਾਹ ਦੀ ਗੱਲ ਕਰ ਹੀ ਲਵਾਂ। ਬਹੁਤ ਔਖਾ ਹੋਇਆ ਪਿਆ, ਇੰਨੀ ਮਹਿੰਗਾਈ 'ਚ ਗੁਜ਼ਾਰਾ ਕਰਨਾ ਬਹੁਤ ਔਖਾ। ਡਾਊਨ ਕਰਦੇ ਹਾਂ ਵੀ ਅੱਜ ਕਿਰਪਾ ਹੋ ਜੇ, ਮੂੰਹ ਤੇ ਹੋਵੇ ਬਾਬਾ। ਸਤਿ ਸ੍ਰੀ ਅਕਾਲ ਜੀ ਸਰਦਾਰ ਸਾਹਿਬ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹੋਰ ਸਰਦਾਰ ਸਾਹਿਬ ਕੀ ਹਾਲ ਆ?
ਠੀਕ ਆ, ਕੋਈ ਨਾ ਤੇ ਮਿੱਠੇ
ਵਧੀਆ ਵਧੀਆ ਸਰਦਾਰ ਸਾਹਿਬ। ਹੋਰ ਸਰਦਾਰ ਸਾਹਿਬ ਜੀ, ਮੈਂ ਆਪਣਾ ਗੱਲ ਜੀ ਕਰਨੀ ਸੀ ਇੱਕ ਤੁਹਾਡੇ ਨਾਲ ਬਹੁਤ ਜ਼ਰੂਰੀ। ਆਹ ਆਪਣੀ ਡੀਜ਼ਲ ਵਾਲਾ ਦੇਖ ਲਓ, ਗਲਤੀ ਹੋ ਗਈ ਜੀ।
ਕੀ ਹੋ ਗਈ? ਮਹੀਨਾ ਲੱਗ ਗਿਆ ਲਵੇ ਫਿਰ ਤਾਂ
ਹਾਂਜੀ ਹਾਂ।
ਯਾਰ, ਮਹੀਨਾ ਮਾਰਿਆ ਵੀ।
ਹੋਰ ਸਰਦਾਰ ਸਾਹਿਬ ਜੀ, ਉੱਧਰ ਵਾਲੇ ਜਵਾਕਾਂ ਨੂੰ ਟਿੱਬੇ ਵਾਲਿਆਂ ਨੂੰ ਮਾੜਾ ਜਿਹਾ ਕਹੋ ਵੀ ਥੋੜ੍ਹਾ ਜਿਹਾ ਸੜਕ ਤੇ ਆਪ ਭੇਜਿਆ ਕਰਨ ਜਵਾਕਾਂ ਨੂੰ, ਗਲੀ ਦੇ ਵਿੱਚ ਬੱਸ ਨਹੀਂ ਮੁੜਦੀ।
ਜਾਂਦੀ ਨੀ ਉੱਥੇ?
ਕਿੱਥੇ ਜਾਂਦੀ ਹੈ ਜੀ, ਬਹੁਤ ਉੱਤੇ ਨਾਲ ਉੱਤੇ ਕਈ ਵਾਰ ਉਹਨਾਂ ਨੇ ਮੱਝਾਂ ਬੰਨੀਆਂ ਹੁੰਦੀਆਂ ਨੇ ਬਾਹਰ, ਉੱਥੋਂ ਬੱਸ ਮੋੜਨੀ ਬਹੁਤ ਔਖੀ ਹੈ ਸਰਦਾਰ ਸਾਹਿਬ।
ਸਾਈਕਲ ਡੀਜ਼ਲ ਕਿੰਨਾ ਪਿਆ ਫਿਰ?
ਡੀਜ਼ਲ ਤਾਂ ਆਪਣਾ ਲਾ ਲਓ ਜੀ, ਪੈ ਹੀ ਗਿਆ ਡੇਢ ਕੁ ਸੌ ਲੀਟਰ।
ਯਾਰ ਕਿਤੇ ਦਾ ਡੀਜ਼ਲ ਦਾ ਬਹੁਤ ਆ।
ਉਹ ਸਰਦਾਰ ਵੀ।
ਉਹ ਗਲੀ 'ਚ ਬ- ਜਵਾਕਾਂ ਨੂੰ ਕਿਹਾ ਕਿ ਜਾਇਆ ਕਰਨ, ਗਲੀ ਦੇ ਵਿੱਚ ਜਾਣਾ ਪੈਂਦਾ, ਗੱਡੀ ਬੈਕ ਕਰੋ, ਮੂਹਰੇ ਕਰੋ, ਉੱਥੇ ਡੀਜ਼ਲ ਮੱਚਦਾ ਜੀ ਵੱਧ।
ਚਲੋ ਉਹ ਤਾਂ ਹੁਣ ਚੱਲ
ਦਸ ਲੀਟਰ ਡੀਜ਼ਲ ਦਾ ਤਾਂ ਹੀ ਫਰਕ ਪਿਆ।
ਉਹਦਾ ਦੇਖ ਲਾਂਗੇ, ਡੀਜ਼ਲ ਇੰਨਾ ਚੱਲ ਲੀਟਰ ਦਾ ਤੇਰਾ ਫਰਕ ਪੈਂਦਾ ਯਾਰ, ਮਾੜਾ ਮੋਟਾ ਬਚਾ ਕੁਛ ਤਾਂ ਹੀ ਦਾ ਮਾੜਾ ਮੋਟਾ ਫਰਕ ਪਾ ਗੱਲ ਦਾ।
ਸਰਦਾਰ ਸਾਹਿਬ, ਸਾਡਾ ਤਾਂ ਤੁਹਾਡੇ ਨਾਲ,
ਮਹਿੰਗਾ ਕੰਮ ਆ, ਮਹਿੰਗਾ ਮਾੜਾ ਜਿਹਾ ਬਚਾਈਦਾ ਹੁੰਦਾ।
ਸਰਦਾਰ ਸਾਹਿਬ, ਅਸੀਂ ਤੁਹਾਡੇ ਨਾਲ ਹੀ ਆ, ਅਸੀਂ ਤੁਹਾਡੇ ਤੋਂ ਬਾਹਰ ਹੀ ਆ। ਅਸੀਂ ਕਿ ਕੋਈ ਇਹੋ ਜਿਹੀ ਗਲਤੀ ਕਰਾਂਗੇ ਦੱਸੋ? ਦੋ ਚਾਰ ਲੀਟਰ ਪਿੱਛੇ, ਡੀਜ਼ਲ ਪਿੱਛੇ।
ਉਹ ਤਾਂ ਠੀਕ ਨਹੀਂ, ਉਹ ਨਹੀਂ ਗੱਲ
ਪੰਦਰਾਂ ਸਾਲ ਹੋ ਗਏ ਸਰਦਾਰ ਸਾਹਿਬ ਤੁਹਾਡੀ ਗੱਡੀ ਚਲਾਉਂਦਿਆਂ ਨੂੰ। ਅੱਜ
ਨਾ। ਲਾਂਭਾ ਆਇਆ ਤਾਂ ਤੇਰੀ ਸ਼ਿਫਟ ਜੂਗਾ ਤੂੰ ਬੰਦਾ, ਐਂ ਤਾਂ ਕੋਈ ਚੱਕਰ ਨਹੀਂ, ਲਾਂਭਾ ਕੋਈ ਨਹੀਂ ਤੇਰਾ, ਤਾਂ ਹੀ ਤੈਨੂੰ ਇੰਨਾ ਚਿਰ ਦਾ ਰੱਖੀ ਬੈਠੇ ਆ।
ਸਾਰੇ ਸਾਰੇ ਪੁੱਛ ਲਓ ਟਰਾਂਸਪੋਰਟ, ਸਾਰੇ ਵੀ ਕਹਿੰਦੇ ਆ ਡਰਾਈਵਰ ਨਾ ਬਿੱਕਰ ਇੱਕ ਨੰਬਰ ਬੰਦਾ
ਹੂੰ ਹੂੰ ਉਹਦਾ ਤੈਨੂੰ ਬਾਹਰੋਂ ਵੀ ਦੱਸਦੇ ਲੋਕ ਵੀ ਠੀਕ ਆ ਬੰਦਾ ਤੇਰਾ, ਬੰਦੇ ਦਾ ਕੋਈ ਐਸੀ ਗੱਲ ਨਹੀਂ, ਕਦੇ ਤੇਰਾ ਲਾਂਭਾ ਨਹੀਂ ਵੀ ਕੋਈ ਚੱਕਰ ਨਹੀਂ।
ਡਰਾਈਵਰ। ਹਾਂਜੀ ਸਰਦਾਰ ਸਾਹਿਬ ਜੀ।
ਮਾੜਾ ਧਿਆਨ ਰੱਖ, ਬਾਕੀ ਆਪਦਾ ਦੇਖ ਕੇ ਬਚਾ ਕੇ ਜੇ ਲੰਘਿਆ ਕਰ, ਸਖਤਾਈ ਬਹੁਤ ਆ। ਮੂਹਰਲੀ ਗੱਡੀ ਨੂੰ ਪੁੱਛ ਪਾਛ ਕੇ ਲੰਘੀਦਾ ਹੁੰਦਾ।
ਹਾਂਜੀ ਹਾਂ
ਹਾਂ, ਉਹ ਜੀਤ ਵਾਲੀ ਗੱਡੀ ਦਾ ਚਲਾਨ ਹੋ ਗਿਆ, ਦੇਖ ਲਾ ਭੱਜੇ ਫਿਰਦੇ ਆ।
ਸਰਦਾਰ ਸਰਦਾਰ ਸਾਹਿਬ, ਮੇਰੇ ਕੋਲ ਲਾਇਸੈਂਸ ਆ, ਤੁਹਾਡੇ ਕੋਲ ਹੀ ਪਿਆ ਵਾ ਓਰੀਜਨਲ ਲਾਇਸੈਂਸ, ਮੇਰੇ ਕੋਲ ਤਾਂ ਕਾਪੀ ਆ, ਮੇਰੇ ਕੋਲ ਤਾਂ ਲਾਇਸੈਂਸ ਹੈਗਾ, ਮੈਨੂੰ ਕਾਹਦਾ ਡਰ ਆ ਸਰਦਾਰ ਸਾਹਿਬ? ਇੱਕ ਤੁਸੀਂ ਬੈਠੇ ਹੋ, ਆਪਾਂ ਤਾਂ ਡਰ ਕੇ ਗੱਡੀ ਚਲਾਉਂਦੇ ਆ ਸਰਦਾਰ ਸਾਹਿਬ।
ਉਹ ਲਾਇਸੈਂਸ ਦਾ ਉਹ ਤਾਂ ਕੋਈ
ਕੋਈ ਇਹੋ ਜਿਹੀ ਗੱਲ ਰੱਬ ਨਾ ਇਹੋ ਜਿਹੀ ਹੋਣੀ ਕਰਾਵੇ, ਜਵਾਕਾਂ ਦਾ ਕੰਮ ਆ ਜੀ।
ਉਹ ਮੰਨ ਲਈ ਤੇਰੀ ਗੱਲ, ਲਾਇਸੈਂਸ ਤੇਰਾ ਓਕੇ ਆ, ਇਹੋ ਜਿਹੀ ਗੱਲ ਨਹੀਂ ਵੀ ਮਾੜਾ ਜਿਹਾ ਫੇਰ ਵੀ ਆਈ ਇਹਨਾਂ ਤੋਂ ਭਰੀ ਠੀਕ ਹੁੰਦਾ, ਆਪ ਦੇ ਸਾਹਮਣੇ ਜਾਣ ਦਾ ਫਾਇਦਾ ਨਹੀਂ।
ਹਾਂਜੀ ਹਾਂਜੀ, ਉਹ ਤਾਂ ਤੁਹਾਡੀ ਗੱਲ ਸਹੀ ਹੈ।
ਫਿਰ ਵੀ ਮੰਨ ਲਓ ਫਿਰ ਉਹ ਫੋਨ 'ਚ ਕੋਈ ਫਰਮਾਇਸ਼ ਪਾਉਣਗੇ ਐਵੇਂ ਹਜ਼ਾਰ ਦੋ ਹਜ਼ਾਰ ਦੀ ਪਾਰਟੀ ਭਰ ਗਿਆ।
ਹਾਂਜੀ ਹਾਂ, ਇਹ ਤਾਂ ਹੈ।
ਹਾਂ, ਗੱਡੀ ਤਾਂ ਚੱਲ ਆਪਣੀ ਛੇਤੀ ਨਹੀਂ ਰੋਕਦੇ।
ਮਿਹਰਬਾਨੀ ਤੁਹਾਡੇ ਨਾਲ, ਮੈਂ ਤਿੰਨ ਸਾਲ ਹੋ ਗਏ ਜੀ, ਹੁਣ ਤਾਂ ਤੁਸੀਂ ਕਿਰਪਾ ਕਰ ਦਿਓ। ਬਹੁਤ ਟਾਈਮ ਲੰਬਾ ਸਮਾਂ ਰਿਹਾ ਵੀ ਤਨਖਾਹ ਮੇਰੀ ਵਧੀ ਨੂੰ। ਤੇ ਸਰਦਾਰ ਸਾਹਿਬ, ਮੈਂ ਕਿਰਾਏ ਤੇ ਰਹਿਣਾ, ਤੁਹਾਨੂੰ ਪਤਾ ਨਹੀਂ ਮਜਬੂਰੀ ਆ, ਘਰ ਦੇ ਖਰਚੇ, ਘਰ ਦੇ ਹਾਲਾਤ, ਜਵਾਕ ਪਾਲਣੇ ਕਿਰਾਏ ਤੇ ਰਹਿ ਕੇ ਅੱਠ ਹਜ਼ਾਰ ਰੁਪਏ ਦੇ ਵਿੱਚ। ਸਰਦਾਰ ਸਾਹਿਬ, ਮੈਨੂੰ ਦੱਸੋ ਕੋਈ ਬੰਦਾ ਪਾਲ ਲਊ ਸ਼ਹਿਰ ਦੇ ਵਿੱਚ? ਮੈਂ ਫੇਰ ਵੀ ਸਰਦਾਰ ਸਾਹਿਬ ਪੁਰਾਣਾ ਡਰਾਈਵਰ ਤੁਹਾਡਾ ਹੁੰਦਾ ਹੋਇਆ ਕਰਕੇ ਮੈਂ ਹਟ ਨਹੀਂ ਰਿਹਾ ਤੁਹਾਡੇ ਨਾਲ, ਆਪਣੀ ਆਪਣੀ ਲਿਹਾਜ਼ ਆ।
ਤੇਰੇ ਟਾਇਰ ਟੂਰ ਗੱਡੀ ਦਾ ਕੰਮ ਕੁੰਮ ਕਿਵੇਂ ਆ?
ਟਾਇਰ ਟੂਰ ਤਾਂ ਜੀ ਠੀਕ ਆ, ਟਾਇਰਾਂ ਟੂਰਾਂ ਦਾ ਮੂਹਰਲਾ ਟਾਇਰ ਆ ਡਰਾਈਵਰ ਸਾਈਡ ਵਾਲਾ, ਉਹ ਘਸਿਆ ਪਿਆ ਵਾ।
ਹੂੰ ਹੂੰ
ਉਹ ਤੁਸੀਂ ਟਾਇਰਾਂ ਦੀ ਇਹ ਵੀ ਥੋੜ੍ਹੀ ਜੀ ਅੰਦਰਲਾ ਟਾਇਰ ਪੜਾਕਾ ਪੈ ਗਿਆ ਸੀ, ਤੁਹਾਨੂੰ ਪਤਾ ਦੱਸਿਆ ਸੀ ਤੁਹਾਨੂੰ, ਸਾਰਾ ਖਰਚਾ ਲਾਇਆ ਹੋਇਆ ਆਪਣਾ ਲਿਖਿਆ ਹੋਇਆ।
ਉਹਨੂੰ ਮਾੜਾ ਜਿਹਾ ਦਿਖਾ ਲਈ, ਪਲਾਈ ਪਲੂਈ ਨਾ ਨਿਕਲੀ ਹੋਵੇ, ਫਿਰ ਰਬੜ ਪੁੱਛ ਲਾਂਗੇ, ਰਬੜ ਕਰਾ ਲਾਂਗੇ, ਉਹਨੂੰ ਲਾ ਦਾਂਗੇ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਦੇਖ ਲਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂ ਸਰ, ਉਹ ਤਾਂ ਕਰਾ ਦਿਓ ਜੀ ਕੰਮ।
ਹਾਂ,
ਡਰਾਈਵਰ ਆਪਣੇ ਜਵਾਕਾਂ ਦਾ ਕੰਮ ਆ ਜੀ, ਗੱਡੀ ਦਾ ਟਾਇਰ ਜਮਾਂ ਹੀ ਪਾਟਣ ਵਾਲਾ ਹੋਇਆ ਪਿਆ ਜੀ, ਕਦੇ ਵੀ ਪਾੜ ਸਕਦਾ, ਗਰਮੀ ਆ ਜੀ, ਕੱਚੇ ਰਾਹਾਂ 'ਚ ਲੰਘਦੇ ਆ ਜੀ।
ਨਾ ਨਾ ਕੋਈ ਗੱਲ ਕਰਾ ਲਾਂਗੇ, ਕਰਾ ਨਾ, ਬੇਫਿਕਰ ਹੈ, ਕੋਈ ਨਹੀਂ, ਕੰਮ ਕਰਾ ਲਾਂਗੇ। ਤੇਰੇ ਹੁੰਦੇ ਆਪਾਂ ਨੂੰ ਕਾਹਦਾ ਫਿਕਰ।
ਹੈਲੋ, ਹਾਂ ਭੋਲੇ, ਅੱਛਾ ਭੇਜ ਵੀ ਦਿੱਤਾ। ਠੀਕ ਆ ਠੀਕ ਆ, ਵਧੀਆ। ਅੱਛਾ ਜੀਤਾ ਨਾਮ ਆ, ਠੀਕ ਆ ਠੀਕ ਆ, ਬਸ ਠੀਕ ਆ, ਹੁਣ ਮਿਲ ਕੇ ਜਾਊ। ਬਸ ਠੀਕ ਆ, ਚੱਲ ਵਧੀਆ ਕਰਿਆ ਵਧੀਆ ਕਰਿਆ, ਠੀਕ ਬਸ ਠੀਕ। ਉਹ ਲਾਈਏ ਬਿੱਕਰ ਨੂੰ ਫੋਨ। ਹੂੰ ਬਿੱਕਰ ਨਾਲ ਕਰਦੇ ਆ ਗੱਲ।
ਹਾਂ, ਬਿੱਕਰ ਬੋਲਦਾ। ਹਾਂ, ਹੁਣ ਨਾ ਆਈ।
ਸਰਦਾਰ, ਮੈਂ ਹੈਗਾ ਆਟੋ ਵਾਲਾ ਬੰਦਾ, ਗੱਡੀ ਹੈਗੀ ਆ ਵੱਡੀ। ਇਹ ਇਹਨਾਂ ਨੇ ਦੱਸਿਆ ਹੀ ਨਹੀਂ ਕੁਛ, ਮੈਨੂੰ ਸੱਦ ਲਿਆ ਇਹਨਾਂ ਨੇ। ਚੱਲ ਕਰਦੇ ਹਾਂ, ਦੇਖਦੇ ਹਾਂ। ਸਰਦਾਰ ਜੀ,
ਆ ਜਾ ਆ ਜਾ ਲੰਘਿਆ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ।
ਹੋਰ ਜੀ, ਠੀਕ ਹੋ?
ਹਾਂ, ਠੀਕ ਆ, ਵਧੀਆ, ਬੈਠੋ।
ਸਰਦਾਰ ਜੀ।
ਭੋਲੇ ਨੇ ਭੇਜਿਆ?
ਹਾਂਜੀ ਹਾਂਜੀ।
ਪਹਿਲਾਂ ਚਲਾਉਣਾ ਗੱਡੀ?
ਚਲਾਈ ਦੀ ਆ ਗੱਡੀ, ਸਾਰੀਆਂ ਚਲਾਈ ਦੀਆਂ ਜੀ ਆਪਣੀ।
ਇਹ ਕਹਿੰਦੇ ਵੀ ਲੁਧਿਆਣੇ ਵੀ ਚਲਾਉਣਾ ਹੈ।
ਹਾਂਜੀ ਹਾਂਜੀ, ਲੁਧਿਆਣੇ ਚੱਲਦਾ ਜੀ ਮੈਂ, ਡੇਲੀ ਜਾਈਦਾ ਜੀ।
ਲੁਧਿਆਣੇ। ਅੱਛਾ, ਕਿਹੜੀ ਗੱਡੀ ਚਲਾਉਣਾ?
ਮੈਂ ਜੀ ਗੱਡੀ ਚਲਾਉਣਾ ਵਾ ਆਟੋ ਜੀ।
ਆਹ ਗੱਡੀ ਚਲਾਈ ਆ, ਤੇਰੇ ਸਾਹਮਣੇ ਖੜੀ ਆ ਇੱਕ।
ਗੱਲ ਤਾਂ ਜੀ ਆਟੋ ਦਾ ਸਟੇਰਿੰਗ ਥੋੜਾ ਜਿਹਾ ਸਿੱਧਾ ਹੁੰਦਾ ਵਾ, ਗੱਡੀ ਦਾ ਗੋਲ ਹੁੰਦਾ। ਕੋਈ ਗੱਲ ਨਹੀਂ, ਚਲਾ ਲਾਂਗੇ ਜੀ। ਵੱਡੀ ਗੱਲ, ਚਲਾ ਲਾਂਗੇ ਆਪਾਂ,
ਕੋਈ ਐਡਾ ਹੈ ਵੀ ਨਹੀਂ, ਚਲਾ ਲੈ।
ਚਲਾ ਲਾਂਗੇ ਜੀ, ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ ਹੈਗੀ, ਚਲਾ ਲਾਂਗੇ।
ਲਾਇਸੈਂਸ ਹੈਗਾ?
ਲਾਇਸੈਂਸ ਤਾਂ ਨਹੀਂ ਜੀ ਹੈਗਾ, ਤੁਹਾਨੂੰ ਦੱਸਿਆ ਹੋਊਗਾ ਸਰਦਾਰ ਨੇ।
ਚਲੋ ਕੋਈ ਗੱਲ ਨਹੀਂ, ਲਾਇਸੈਂਸ ਦਾ ਕੋਈ ਚੱਕਰ ਨਹੀਂ।
ਹਾਂਜੀ।
ਅਤੇ ਸਵੇਰੇ ਫਿਰ ਟਾਈਮ ਚੱਕ ਲਈ, ਟਾਈਮ ਨਾਲ ਆ ਕੇ।
ਠੀਕ ਆ ਜੀ।
ਰੂਟ ਤੈਨੂੰ ਕਨੈਕਟਰ ਦੱਸ ਦੂ ਸਾਰਾ, ਆਪੇ ਉਹਦੇ ਨਾਲ ਜਾ ਕੇ ਤੈਨੂੰ ਆਪੇ ਚਲਾ ਦੂ, ਮਤਲਬ ਪਤਾ ਲੱਗ ਜੂ, ਰੂਟ ਸਮਝਾ ਦੂ।
ਹਾਂਜੀ। ਠੀਕ ਹੈ ਜੀ।
ਪਹਿਲੇ ਗੇੜੇ ਤੈਨੂੰ ਭੇਤ ਆ ਜੂ ਸਾਰਾ।
ਹਾਂਜੀ।
ਬਸ ਪਿਆਰ ਸਤਿਕਾਰ ਨਾਲ ਚਲਾਇਓ, ਕਾਹਲੀ ਕਰਨ ਦੀ ਲੋੜ, ਕਾਹਲੀ ਪੂਰਾ ਨਹੀਂ ਕਰਨੀ ਬਸ।
ਹਾਂਜੀ। ਕੋਈ ਚੱਕਰ ਤਾਂ ਨਹੀਂ ਪੈਂਦਾ ਲਾਇਸੈਂਸ ਦਾ?
ਨਾ ਜੀ ਨਾ, ਕੋਈ ਨਾ, ਤੈਨੂੰ ਕਰਾ ਦਿਆਂਗੇ ਹੌਲੀ ਹੌਲੀ। ਲਾਇਸੈਂਸ ਦੀ ਕੋਈ ਗੱਲ ਨਹੀਂ, ਬੈਠੇ ਹਾਂ ਅਸੀਂ, ਸਾਂਭ ਲਾਂਗੇ, ਕੋਈ ਚੱਕਰ ਨਹੀਂ ਲਾਇਸੈਂਸ।
ਕੋਈ ਗੱਲ ਨਹੀਂ ਜੀ, ਚਲੋ ਠੀਕ ਹੈ ਜੀ, ਮੈਂ ਚੱਕ ਲੂੰ ਸਵੇਰੇ ਟਾਈਮ, ਕੋਈ ਗੱਲ ਨਹੀਂ ਜੀ।
ਹਾਂ ਹਾਂ, ਗੱਡੀ ਆਪਦੀ ਦੇਖ ਲੈ ਸਾਰਾ ਅਤੇ ਸਵੇਰੇ ਆਈ ਆਪਦਾ ਮਾਰ ਕੇ ਪਾਣੀ ਧਾਣੀ, ਤੇਲ ਪਾਣੀ ਚੈੱਕ ਕਰਕੇ ਗੱਡੀ ਕੱਢ ਲਈ।
ਠੀਕ ਹੈ ਜੀ। ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਚੱਕ ਲਾਂਗੇ ਜੀ।
ਠੀਕ ਆ।
ਚਲੋ ਜੀ, ਸਤਿ ਸ੍ਰੀ ਅਕਾਲ।
ਹਾਂ ਬਸ।
ਖੜ ਜਾ, ਖੜ, ਖੜ ਜਾ, ਖੜ, ਖੜ ਜਾ, ਖੜ ਤੂੰ, ਖੜ ਜਾ। ਭੱਜਦਾ ਕਿੱਥੇ ਆ? ਉਹ ਤੈਨੂੰ ਡਰਾਈਵਰ ਸੀਟ ਤੇ ਕਿਹਨੇ ਬਿਠਾਇਆ ਵਾ? ਕਿਹਨੇ ਬਿਠਾਇਆ ਤੈਨੂੰ ਡਰਾਈਵਰ ਸੀਟ ਤੇ?
ਗੱਲ ਗੱਲ
ਭੈਣ ਤੇਰਾ ਡਰਾਈਵਰ ਸੀਟ ਤੇ ਕਿਹਨੇ ਬਿਠਾਇਆ? ਭੈਣ ਮਾਰ ਤੇਰੀ ਬੁੜੀ ਮੇਰੇ ਨਾਲ ਆ ਪਿੱਛੇ।
ਬਾਈ ਬਾਈ ਬੜੀ ਗਲਤੀ ਹੋ ਗਈ, ਗਰੀਬ ਬੰਦਾ ਮੈਂ।
ਤੂੰ ਕੰਮ ਕਰਦਾ ਤੂੰ ਤੂੰ ਥੱਲੇ ਉੱਤਰ ਆ ਜਾ, ਥੱਲੇ ਉੱਤਰ ਤੂੰ, ਆ ਜਾ ਆ ਸਾਈਡ ਤੇ।
ਉਹ ਬਾਈ ਗਰੀਬ ਬੰਦਾ ਮੈਂ। ਉਹ ਬਾਈ ਨਹੀਂ ਨਾ ਬਾਈ, ਨਾ ਬਾਈ, ਗਰੀਬ ਬੰਦਾ ਮੈਂ।
ਗੱਡੀ ਭੱਜੀ ਨਾ, ਭੱਜਦਾ ਕਿੱਥੇ ਆ? ਭੱਜਦਾ ਕਿੱਥੇ ਆ? ਭੱਜਦਾ ਕਿੱਥੇ ਆ? ਇੱਧਰ ਇੱਧਰ ਉੱਤਰ, ਭੱਜਦਾ ਕਿੱਥੇ ਆ ਤੂੰ?
ਭਾਈ ਗੱਲ ਗੱਲ ਕੀ ਹੋ ਗਈ ਭਾਈ, ਗੱਲ?
ਲਾਲਾ ਪਿੱਛੇ ਕੀ ਕਰਕੇ ਆਇਆ ਤੂੰ? ਮੋਟਰਸਾਈਕਲ ਦੇ ਵਿੱਚ ਮਾਰ ਕੇ ਆਇਆ। ਅੱਗੇ ਵੀ ਤੂੰ ਸਾਡਾ ਰੇੜਾ ਸੁੱਟਤਾ ਵਿੱਚ, ਪੁੱਠਾ ਮੁੱਧਾ ਕਰਾਤਾ ਰੇੜਾ।
ਯਾਰ ਭਾਈ ਗਰੀਬ ਆ ਮੈਂ
ਗਰੀਬ ਆ, ਕੋਈ ਨਹੀਂ, ਗਰੀਬ ਆ ਤੂੰ, ਬੰਦੇ ਮਾਰਦਾ, ਗਰੀਬ ਆ ਜੇ ਤੂੰ।
ਭਾਈ ਜੀ, ਕੋਈ ਗੱਲ ਨਹੀਂ ਯਾਰ, ਮੇਰੇ ਕੋਲ ਗਲਤੀ ਹੋ ਗਈ ਯਾਰ, ਮੇਰੇ ਕੋਲ, ਮੈਂ ਪੈਰੀਂ ਹੱਥ ਲਾਉਣਾ ਤੇਰੇ, ਗਲਤੀ ਹੋ ਗਈ।
ਪੈਰੀ ਹੱਥ ਲਾਉਣਾ ਤੂੰ, ਵੱਡਾ ਤੂੰ ਵੱਡਾ ਡਰਾਈਵਰ ਬਣਿਆ ਫਿਰ।
ਉਹ ਨਾ ਬਾਈ, ਉਹ ਬਾਈ
ਜਾ ਇੱਧਰ ਆ ਤੂੰ, ਇੱਧਰ ਆ। ਤੈਨੂੰ ਡਰਾਈਵਰ ਸੀਟ ਤੇ ਕਿਹਨੇ ਬਿਠਾਇਆ? ਤੈਨੂੰ ਕਿਹਨੇ ਬਿਠਾਇਆ ਤੂੰ? ਬੁੜੀ ਮਾਰ ਤੂੰ ਮੇਰੇ ਨਾਲ ਬੁੜੀ
ਗਲਤੀ ਗਲਤੀ ਹੋ ਗਈ ਬਾਈ।
ਹੋ ਗਈ ਬਾਈ, ਗਲਤੀ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ ਬਾਈ।
ਆ ਜਾ ਥੱਲੇ ਉੱਤਰ, ਥੱਲੇ ਉੱਤਰ, ਪੈਰੀ ਹੱਥ ਨਾ, ਥੱਲੇ ਉੱਤਰ, ਥੱਲੇ ਉੱਤਰ ਪੁੱਤ, ਥੱਲੇ ਉੱਤਰ, ਥੱਲੇ ਉੱਤਰ ਤੂੰ ਆ ਜਾ।
ਉਹ ਬਾਈ ਗਲਤੀ ਹੋ ਗਈ ਬਾਈ, ਗਲਤੀ ਹੋ ਗਲਤੀ ਗਲਤੀ ਹੋ ਗਈ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ ਬਾਈ। ਉਹ ਬਾਈ ਗਲਤੀ ਹੋ ਗਈ ਬਾਈ, ਉਹ ਬਾਈ ਨਾ, ਉਹ ਬਾਈ ਗਲਤੀ ਹੋ ਗਈ, ਮਾਰਨਾ ਬਾਈ।
ਗਲਤੀ ਹੋ ਗਈ, ਗਲਤੀ ਹੋ ਗਈ ਤੇ ਗਲਤੀ ਹੋ ਗਈ, ਤੂੰ ਮਾਰਨਾ ਸਾਨੂੰ ਨਾ, ਤੂੰ ਬੰਦੇ ਮਾਰਦੇ ਆ।
ਉਹ ਨਾ ਵੀਰੇ, ਉਹ ਨਾ ਵੀਰੇ, ਨਾ
ਉਹ ਨਾ ਉਹ ਬਾਈ,
ਚੱਲ ਇੱਧਰ ਚੱਲ, ਇੱਧਰ ਇੱਧਰ ਚੱਲ, ਤੂੰ ਬੁੜੀ ਮਾਰਦੀ ਆਪਣਾ, ਤੂੰ ਗਲਤੀਆਂ ਮੰਨਦਾ ਹੁਣ ਤੂੰ।
ਨਾ
ਉਹ ਨਾ ਬਾਈ, ਉਹ ਨਾ ਬਾਈ, ਨਾ, ਉਹ ਨਾ ਵੀਰੇ,
ਇੱਥੇ ਆ, ਇੱਥੇ ਆ, ਮੇਰਾ ਮੋਟਰਸਾਈਕਲ ਤਾਂ ਭੰਨਤਾ ਤੇ ਬੁੜੀ ਪਿੱਛੇ ਪਈ ਆ, ਉੱਥੇ ਮੈਂ ਚੱਕਣ ਨਹੀਂ ਗਿਆ।
ਉਹ ਨਾ ਵੀਰੇ, ਉਹ ਨਾ
ਪਹਿਲਾਂ ਤੈਨੂੰ ਫੜਿਆ ਘੇਰਿਆ ਜਵਾਬ।
ਨਾ ਵੀਰੇ, ਉਹ ਨਾ ਵੀਰੇ, ਵੀਰੇ ਨਾ, ਵੀਰੇ ਨਾ, ਉਹ ਨਾ ਬਾਈ, ਬਾਈ ਬਾਈ
ਤੂੰ ਪਹਿਲਾਂ ਕਿਹੜੀ ਗੱਡੀ ਚਲਾਉਂਦਾ ਰਿਹਾ ਤੂੰ? ਮਾਲਕ ਨੂੰ ਫੋਨ, ਨੰਬਰ ਕੱਢ, ਨੰਬਰ ਕੱਢ, ਕਿੰਨਾ ਵਾ ਮਾਲਕ ਫੋਨ ਦੇ ਮਾੜਾ ਜਿਹਾ।
ਬਾਈ ਮਾ ਫੋਨ ਫੋਨ ਭਾਈ ਹੈ ਨਹੀਂ ਮੇਰੇ ਕੋਲ ਕਰਿਆ ਬਾਈ।
ਫੜ ਜਾ ਆ ਭਾਈ, ਫੋਨ ਫੜਾਈ ਮਾੜਾ ਜਿਹਾ, ਫੋਨ ਫੜਾਈ। ਮੈਂ ਮਾਲਕ ਨੂੰ ਤੇਰੇ ਨਾਲ ਫੋਨ ਲਾਉਣਾ ਵਾ। ਨੰਬਰ ਬੋਲ ਕਿੰਨਾ ਨੰਬਰ?
ਬਾਈ ਨੂੰ ਬਾਈ ਨੌ ਤੇ ਅਠਾਨਵੇਂ
ਖੜ ਜਾ, ਖੜ ਜਾ, ਮੈਂ ਤੂੰ ਗਲਤ ਦੱਸੇਗਾ, ਮੈਨੂੰ ਪਤਾ ਨੰਬਰ ਹੈਗਾ ਪਿੱਛੇ ਲਿਖਿਆ ਹੈ ਬਸ। ਤੇ ਮੈਂ ਹੁਣੇ ਰੇਲ ਬਣਾਉਣਾ ਤੇਰੀ।
ਉਹ ਨਾ ਬਾਈ ਗਰੀਬ ਉਹ ਨਾ ਵੀਰੇ, ਗਰੀਬ ਗਰੀਬ ਬੰਦਾ ਬਾਈ ਯਾਰ।
ਇੱਥੇ ਬਹਿ ਜਾ, ਇੱਥੇ ਬਹਿ ਜਾ। ਹੈਲੋ ਸਰਦਾਰ ਸਾਹਿਬ, ਹਾਂ ਆਇਓ ਉੱਪਰਾ ਰੋਡ ਤੇ ਆਇਓ ਮਾੜਾ ਜਿਹਾ, ਫੈਰਨੀਆਂ ਕੰਨੀ ਆਇਓ ਮਾੜਾ ਜਿਹਾ, ਤੁਹਾਡਾ ਬੰਦਾ ਫੜਿਆ ਹੋਇਆ, ਆਜੋ ਕਿਰਾ, ਆਜੋ ਆਜੋ, ਜਿਹੜਾ ਤੁਹਾਡਾ ਪਾਇਲਟ ਆ ਨਾ, ਆਜੋ, ਬਾਅਦ ਚ ਦੱਸਦਾ ਗੱਲ, ਕੋਈ ਨਹੀਂ, ਆਜੋ ਇੱਥੇ ਆਜੋ।
ਉਹ ਨਾ ਵੀਰੇ,
ਠੀਕ ਆ, ਆਜੋ। ਹਾਂ ਪੁੱਤ, ਤੈਂ ਹੁਣ ਦੱਸ ਬੰਦੇ ਮਾਰਨੇ ਬਾਈ, ਫੋਨ ਲਾ ਜਾ ਮਾੜਾ ਜਿਹਾ
ਗਲਤੀ ਹੋ ਗਈ ਬਾਈ, ਗਲਤੀ ਹੋ
ਨਾ। ਤੂੰ ਬੰਦੇ ਮਾਰਨੇ ਆ ਤੈਂ, ਬੰਦੇ ਮਾਰਨੇ ਆ ਤੈਂ।
ਵੀਰੇ, ਗਲਤੀ ਗਲਤੀ ਹੋ ਗਈ ਬਾਈ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ। ਹੁਣ ਤੂੰ ਮਾਲਕ ਨੂੰ ਕਰਤਾ ਦਿੱਤਾ ਫੋਨ ਯਾਰ, ਉਹ ਆ ਜਾਂਦੇ ਆ, ਕੋਈ ਗੱਲ ਨਹੀਂ ਵੀਰੇ, ਕੋਈ ਨਾ।
ਕਰਤਾ ਫੋਨ ਤਾਂ ਮਾਲਕ ਨੂੰ ਤਾਂ ਫੋਨ ਕਰਤਾ ਤੂੰ, ਤੈਨੂੰ ਪਤਾ ਨਹੀਂ ਹੈਗਾ ਵੀ ਤੂੰ ਜਵਾਕਾਂ ਵਾਲੀ ਗੱਡੀ ਚਲਾਉ,
ਉਹ ਗਲਤੀ ਵੀਰੇ, ਗਲਤੀ ਹੋ ਗਈ ਵੀਰੇ।
ਉਹ ਵੱਡਾ ਬਣਿਆ ਫਿਰਦਾ ਤੂੰ।
ਉਹ ਮੈਂ ਉਹ ਵੀਰੇ ਨਾ ਉਹ ਬਾਈ, ਮੈਂ ਵੀਰੇ ਮੈਂ ਤਾਂ ਬਾਈ ਆਟੋ ਚਲਾਉਂਦਾ ਸੀ ਯਾਰ, ਮੈਂ ਤਾਂ ਉਹਨਾਂ ਨੇ ਸੱਦ ਲਿਆ, ਮੈਂ ਗੱਡੀ ਚਲਾਉਣ ਲੱਗ ਗਿਆ ਬਾਈ, ਮੈਨੂੰ ਤਾਂ ਦੱਸਿਆ ਵੀ ਨਹੀਂ ਸੀ ਉਹਨਾਂ ਨੇ।
ਨਹੀਂ ਤੂੰ ਆਟੋ ਚਲਾਉਂਦਾ ਚਲਾਉਂਦਾ ਤੂੰ ਬੱਸ ਚਲਾਉਣ ਲੱਗ ਗਿਆ ਹੈ ਜਵਾਕਾਂ ਵਾਲੀ।
ਉਹ ਬਾਈ ਮੈਂ ਸੋਚਿਆ ਲਾਲਚ ਕਰ ਗਿਆ, ਚੱਲ ਤਨਖਾਹ ਨਹੀਂ ਦਿੰਦੇ ਨੇ ਬਾਈ, ਮੈਨੂੰ ਕੀ ਪਤਾ ਸੀ ਸਿਆਪਾ।
ਤਨਖਾਹ ਕਿੰਨੀ ਆ?
ਤਨਖਾਹ ਮੈਨੂੰ ਬਾਈ ਪੰਜ ਹਜ਼ਾਰ ਦਿੰਦੇ ਆ ਯਾਰ ਸਾਰਾ ਉਹ ਬਾਈ ਪੰਜ ਬਾਈ ਬਾਈ
ਤਨਖਾਹ ਤੂੰ ਪੰਜ ਹਜ਼ਾਰ ਰੁਪਏ ਪਿੱਛੇ ਪੰਜ ਹਜ਼ਾਰ ਤੇ ਡਰਾਈਵਰ ਮਿਲਦੇ ਆ, ਮਿਲਦੇ ਆ ਡਰਾਈਵਰ ਪੰਜ ਹਜ਼ਾਰ।
ਉਹ ਬਸ ਬਸ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਦੱਸ ਬਾਈ, ਮੈਂ ਦੱਸ ਕੀ ਗੱਲ ਹੋਈ ਆ ਯਾਰ, ਦੱਸ।
ਸਤਿ ਸ੍ਰੀ ਅਕਾਲ ਬਾਈ। ਬਾਈ ਤਿੰਨ ਦਿਨ ਹੋ ਗਏ ਸਾਨੂੰ, ਪਹਿਲਾਂ ਤਾਂ ਪੱਠੇ ਲੈ ਜਾਂਦੇ ਤੇ ਸਾਡਾ ਭਾਈ ਇਹਦੇ ਉਹ ਸੱਟਾਂ ਲੱਗੀਆਂ ਸਾਨੂੰ ਬੰਦਿਆਂ ਨੇ ਵੀ ਉਹ ਸਕੂਲ ਵਾਲੀ ਵੈਨ ਸੀ ਉਹ ਜਿਹੜੀ ਲੰਘਦੀ ਆ ਸਵੇਰੇ ਸਾਢੇ ਸੱਤ ਵਜੇ ਛੱਡਿਆ।
ਅੱਛਾ ਅੱਛਾ, ਚੱਲ ਕੋਈ ਨਾ, ਛੱਡ ਦੇ, ਛੱਡ ਦੇ, ਮੈਂ ਹੈਗਾ ਹੁਣ, ਮੈਂ ਕਰ ਲਈ ਗੱਲ ਕਰ ਲੂ ਮੈਂ, ਕੋਈ ਨੀ, ਮੈਂ ਹੈਗਾ ਹੁਣ ਤਾਂ।
ਕੋਈ ਕੋਈ ਨਹੀਂ ਭਾਈ, ਕੋਈ ਨਾ ਕੋਈ ਤੂੰ ਤਾਂ ਹੈਗਾ ਬਾਈ, ਇਹਨੇ ਤਾਂ ਬੁੜੀ ਮਾਰਤੀ ਸੀ ਫੇਰ ਅੱਜ ਸਾਡੀ।
ਕੋਈ ਨੀ, ਕੋਈ
ਮੈਂ ਹਜੇ ਬੁੜੀ ਦਵਾਈ ਦਵਾਉਣ ਘਰੋਂ ਮੋਟਰਸਾਈਕਲ ਤੋਂ ਨਿਕਲਿਆ ਮੈਂ ਮਾੜਾ ਜਿਹਾ ਸੜਕ ਤੇ ਚੜਿਆ ਵਾ ਤੇ ਜਦੀ ਇਹਨੇ ਵਿੱਚ ਲਿਆ ਕੇ ਫੇਟ ਮਾਰ ਕੇ ਕੱਟ ਮਾਰ ਕੇ ਇਹ ਲੈ ਗਿਆ ਭਜਾ ਕੇ।
ਹੂੰ ਹੂੰ ਕੋਈ ਨੀ, ਮੈਂ ਆਪੇ ਸਮਝਾ ਦੂੰ।
ਇਹਨੇ ਬੱਸ ਦੀ ਬੱਸ ਰੋਕ ਲੈਂਦਾ ਬਾਈ, ਮੈਂ ਇਹਨੂੰ ਵਧੀਆ ਬੰਦਾ ਸਾਂ।
ਹੂੰ ਚੱਲ ਕੋਈ ਨਾ ਹੁਣ,
ਬਾਈ ਨਾ ਬੈਂਕ ਵਾਲੇ ਕੰਮ ਆ ਵੀਰੇ।
ਇਹ ਮੇਰੀ ਮਾਤਾ ਨੂੰ ਉੱਥੇ ਬੰਦੇ ਪਤਾ ਨਹੀਂ ਚੱਕ ਲਿਆ ਕੀ ਕਰਦੇ ਆ। ਮੈਂ ਇਹਨੂੰ ਇਹਦੇ ਕੋਲ ਆਇਆ ਇਹਨੂੰ ਫੜਨ ਵੀ ਗਾਹਾਂ ਇਹਦੇ ਜਵਾਕ ਨੇ ਬੈਠੇ ਵਿੱਚ, ਗਾਹਾਂ ਨਾ ਕੋਈ ਹਾਦਸਾ ਹੋ ਜੇ ਵੱਡਾ।
ਕੋਈ ਕੋਈ ਨੀ, ਮੈਂ ਉਹ ਮੈਂ ਉਹ ਹਟਦਾ ਹੁਣ, ਮੇਰੇ ਖੜੇ ਤੋਂ ਹੀ ਹਟਦਾ ਤੂੰ ਯਾਰ, ਮਾੜਾ ਮੋਟਾ ਸੋਚ ਯਾਰ ਹੁਣ ਨਾਲੇ।
ਪਰ ਇਹਨੇ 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 ਇਹਦੇ ਬੰਦੇ ਨੇ ਨਾ ਬਾਈ ਉਹ ਯਾਰ ਜਵਾਕ ਬੈਠੇ ਆ ਵਿੱਚ, ਦੱਸ ਬੁੜੀ ਵਿੱਚ
ਕੋਈ ਨਾ, ਕੋਈ ਨਾ, ਸ਼ਾਂਤੀ ਰੱਖ, ਸ਼ਾਂਤੀ, ਆਪਾਂ ਕਰ ਲਾਂਗੇ, ਕੋਈ ਨਹੀਂ। ਕਾਹਨੂੰ ਮਾਰਦੇ ਵੀ ਗਰੀਬ ਗਰੀਬ ਬੰਦਾ ਯਾਰ, ਬਹੁਤ
ਆ ਲੈ ਲੱਗ ਗਿਆ ਰੋਣ, ਆ ਲੱਗ ਗਿਆ ਰੋਣ।
ਜੇ ਤੂੰ ਹਾਲਤ ਘਰ ਦੀ ਪੋਜੀਸ਼ਨ ਦੇਖੇ, ਬਹੁਤ ਔਖਾ ਵਿਚਾਰਾ ਕੁੜੀਆਂ ਦਾ ਬਾਪ ਆ।
ਉਹ ਬਾਈ ਤੂੰ ਤੂੰ ਲਾਇਸੈਂਸ ਦੇਖਿਆ ਸੀ ਪਹਿਲਾਂ?
ਬਸ ਬਸ ਕੋਈ ਨਾ। ਉਹ ਚੱਲ ਮੈਂ ਤਾਂ ਯਾਰ ਲਾਇਸੈਂਸ ਨਹੀਂ ਦੇਖਿਆ, ਮੈਂ ਨਾ ਇੱਕ ਵਧੀਆ ਡਰਾਈਵਰ ਮੈਂ ਮਾੜਾ ਜਿਹਾ ਹਟਾ ਕੇ ਪੰਗਾ ਲੈ ਲਿਆ ਯਾਰ।
ਫੇਰ
ਚੱਲ ਕੋਈ ਨਾ, ਹੁਣ ਗਾਹਾਂ ਨੂੰ ਆ
ਤੁਸੀਂ ਵਧੀਆ ਡਰਾਈਵਰ ਹਟਾ ਦਿੰਦੇ ਹੋ ਮਾੜੀ ਜੀ ਗੱਲ ਪਿੱਛੇ।
ਤੇ ਕੀ ਕਰੀਏ ਯਾਰ, ਸਾਨੂੰ ਕਿਹੜਾ ਪੱਲੇ ਪੈਂਦਾ ਕੁਛ, ਜਾਣੀ ਅਸੀਂ ਹੁਣ ਲਾਇਸੈਂਸ ਵਾਲੇ ਦੀ ਕਦਰ ਕਰਾਂਗੇ।
ਬਾਈ ਕੁਝ ਪੈਂਦਾ ਨਹੀਂ, ਚਾਹੇ ਆਪਣੇ ਕੋਲ ਡਰਾਈਵਰ ਲੱਗਿਆ ਹੋਇਆ ਨਾ, ਆਪਣੇ ਤੇ ਪੂਰੀ ਆਸ ਹੁੰਦੀ ਆ।
ਚੱਲ ਕੋਈ ਨਹੀਂ, ਨਹੀਂ ਪੈਂਦਾ
ਪੈ ਜੇ ਕੀ ਤੁਹਾਡਾ ਦੱਸੋ ਬਾਈ, ਕੀ ਰਿਸਕ ਕਿੱਡਾ ਦੱਸੋ ਜਵਾਕਾਂ ਦਾ?
ਨਹੀਂ, ਚੱਲ ਕੋਈ ਨਾ, ਹੁਣ ਗਾਹਾਂ
ਜਵਾਕਾਂ ਦਾ ਤਾਂ ਹੈਗਾ ਹੀ ਹੈਗਾ ਰਿਸਕ, ਜਿਹੜਾ ਸੜਕ ਤੇ ਜਾਂਦੇ ਉਹਨਾਂ ਦਾ ਨਹੀਂ ਰਿਸਕ ਹੈਗਾ।
ਚੱਲ ਹੁਣ ਗਾਹਾਂ ਨੂੰ ਨਹੀਂ ਗਲਤੀ ਕਰਦੇ ਅਸੀਂ, ਕੋਈ ਗੱਲ ਨਹੀਂ।
ਆ ਰੋਣ ਆ ਰੋਣ ਲੱਗ ਗਿਆ, ਰੋਣ ਲੱਗ ਗਿਆ ਇਹ, ਦੇਖ ਲੈ ਤੇਰੇ ਮੂਹਰੇ ਨਾਟਕ ਕਰਦਾ।
ਬਸ ਉਹ ਬਸ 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 ਕੋਈ ਨੀ। ਚੱਲ ਉੱਠ ਜਾ, ਤੂੰ ਜਾ ਬਸ, ਆ ਜਾ, ਕੋਈ ਨਹੀਂ, ਮੈਂ ਆਪੇ ਸਾਂਭ ਲਊ, ਲੰਘ ਜਾ, ਕੋਈ ਨਹੀਂ।
ਲੈ ਜਾ ਇਹਨੂੰ ਹੁਣ। ਜੇ ਕੱਲ ਨੂੰ ਦੇਖ ਗਿਆ ਬਾਈ ਇਹ ਗੱਡੀ ਤੇ, ਤੇਰੀ ਗੱਡੀ ਦਾ ਹੀ ਬੰਦ ਵੀ ਬੰਦ ਕਰਾਂਗੇ।
ਮੈਂ ਕਿਹਾ ਇਹ ਨਹੀਂ ਆਉਂਦਾ ਗੱਡੀ ਤੇ, ਕੋਈ ਗੱਲ ਨਹੀਂ। ਮੈਂ ਭਰਾ ਮੈਂ ਨਛੱਤਰ ਡਰਾਈਵਰ ਨੂੰ ਹੁਣੇ ਬੁਲਾਉਣਾ ਫੋਨ ਕਰਕੇ ਉਹਨੂੰ।
ਬੁਲਾ ਬੁਲਾ ਬਾਈ ਤੂੰ ਉਹਨੂੰ ਡਰਾਈਵਰ ਨੂੰ, ਇੱਥੋਂ ਅਸੀਂ ਗੱਡੀ ਤੋਰਨੀ ਨਹੀਂ ਜਵਾਕਾਂ ਨੇ ਯਾਰ, ਜਵਾਕ ਸਾਡੇ ਵੀ ਬੈਠੇ ਹੁੰਦੇ ਆ ਵਿੱਚ।
ਮੈਂ ਮੈਂ ਕਿਹਾ ਸਵੇਰੇ ਸਵੇਰੇ ਡਰਾਈਵਰ ਹੋਰ ਆਊਗਾ, ਉਹ ਨਹੀਂ ਆਉਂਦਾ। ਬਸ ਚਾਹੇ ਮੈਂ ਖੁਦ ਚਲਾ ਕੇ ਲਿਆਵਾਂ, ਮੈਂ ਆਪਦਾ ਪੁਰਾਣਾ ਡਰਾਈਵਰ ਹੀ ਲਿਆਉਂਗਾ।
ਬਸ ਠੀਕ ਆ। ਹਾਂ
ਤਨਖਾਹ ਚਾਹੇ ਮੈਨੂੰ ਪੰਜ ਸੌ ਵਧਾ ਕੇ ਲਿਆਉਣਾ ਪਵੇ, ਉਹੀ ਡਰਾਈਵਰ। ਉਹਦੇ ਤਾਂ ਠੀਕ ਹੋਣਾ, ਉਹਨੇ ਤਾਂ ਨਹੀਂ ਕਦੇ ਲਾਂਭਾ ਲਿਆ।
ਯਾਰ ਉਹ ਬੰਦੇ ਨੂੰ ਪੰਦਰਾਂ ਸਾਲ ਹੋ ਗਏ ਚੱਲਦੇ ਨੂੰ, ਉਹ ਬੰਦੇ ਨੇ ਅੱਜ ਤੱਕ ਕਦੇ ਜਵਾਕ ਨਹੀਂ ਸਾਡਾ ਕੋਈ ਲੇਟ ਹੋਣ ਦਿੱਤਾ।
ਬਸ ਫਿਰ ਬਸ ਕੋਈ ਗੱਲ ਨਹੀਂ,
ਇਹ ਬੰਦੇ ਨੇ ਸਾਨੂੰ ਹਫ਼ਤੇ ਤਿੰਨ ਦਿਨਾਂ 'ਚ ਵਕਤ ਪਾ ਦੇ ਕੋਈ ਅਸੀਂ ਕੰਪਲੇਂਟ ਕਰੀ ਆ।
ਨਹੀਂ ਕਰੀ ਕੋਈ ਗੱਲ ਨਹੀਂ। ਚੱਲ ਧੰਨਵਾਦ ਆ ਤੁਹਾਡੇ ਤੇ ਜਾ ਕੇ ਕੋਈ ਨਾ ਮਾਤਾ ਨੂੰ ਸਾਂਭੋ ਜਾ ਕੇ।
ਹਾਂ ਤੁਸੀਂ ਮਾੜਾ ਮੋਟਾ ਦੇਖਿਆ ਕਰੋ। ਹਾਂ
ਮੈਂ ਕੋਈ ਗੱਲ ਨਹੀਂ, ਕੱਲ੍ਹ ਨੂੰ ਬੰਦਾ ਬਦਲਿਆ ਹੋਊ, ਹੋਰ ਦੱਸ।
ਹਾਂ ਹਾਂ ਜਵਾਕਾਂ ਦਾ
ਮੈਂ ਚਾਹੇ ਪੰਜ ਸੌ ਰੁਪਇਆ ਵਧਾ ਕੇ ਡਰਾਈਵਰ ਨੂੰ ਲਿਆਵਾਂ, ਕੱਲ੍ਹ ਨੂੰ ਆਊਗਾ, ਪੁਰਾਣਾ ਬੰਦਾ ਹੀ ਆਊ, ਉਹੀ ਆਊ, ਉਹੀ ਆਊ, ਬਸ ਵਿਕਰੀ ਆਊਗਾ।
ਹਾਂ ਆਪਦਾ ਪੁਰਾਣਾ ਡਰਾਈਵਰ ਵਿਕਰ ਵਿਕਰ ਡਰਾਈਵਰ ਆਉਣਾ ਚਾਹੀਦਾ।
ਠੀਕ ਆ,
ਹਾਂ ਇਹ ਨਾ ਦਿਖੇ।
ਹਲੋ।